ਸਤਿ ਸ੍ਰੀ ਅਕਾਲ ਜੀ। ਆਪਾਂ cheema_woolen_store Dirba ਮੰਡੀ। ਇਹ ਭੈਣਾ ਹੈਂਡਮੇਡ ਸਕੀਵਿਆਂ ਦੇ ਵਿੱਚ ਆਪਣੇ ਕੋਲ ਫੇਰ ਸਟਾਕ ਤਿਆਰ ਹੋ ਕੇ ਆਏਗਾ ਤੇ 20-25 ਰੰਗ ਤਿਆਰ ਹੋ ਕੇ ਆਏ ਨੇ ਭੈਣਾ, ਤੇ ਮੈਂ ਤੁਹਾਨੂੰ ਕੱਲਾ ਕੱਲਾ ਪੀਸ ਵੀ ਖੋਲ ਖੋਲ ਵਿਖਾ ਦੇਣਾ ਭੈਣਾ। ਆਪੋ ਆਪਣਾ ਭੈਣਾ ਪੀਸ ਵੇਖੀ ਜਾਇਓ ਤੇ ਬੁਣਤੀਆਂ ਭੈਣਾ ਵੇਖੀ ਜਾਇਓ। ਸੇਮ ਡਿਜ਼ਾਈਨਿੰਗ ਭੈਣਾ ਫਰੰਟ ਦੀ ਤੇ ਬੈਕ ਸਾਈਡ ਦੀ ਭੈਣਾ, ਆਲ ਓਵਰ ਬੁਣਤੀ ਹੋਏਗੀ ਭੈਣਾ, ਸੇਮ ਬਾਹਾਂ ਤੇ ਹੋਏਗੀ। ਇਹ ਵਾਈਟ ਪੀਸ ਸੀਗਾ ਜੀ। ਆ ਲਓ ਜੀ, ਕਾਫੀ ਬਹੁਤ ਹੀ ਸੋਹਣਾ ਪੀਸ ਹੈ ਭੈਣਾ ਕਾਫੀ ਤੇ। ਬੈਕ ਸਾਈਡ ਵੀ ਭੈਣਾ ਸੇਮ ਹੋਏਗੀ ਬੁਣਤੀ। ਆ ਲਓ ਭੈਣਾ ਰੈੱਡ ਪੀਸ, ਬਹੁਤ ਹੀ ਸੋਹਣਾ ਫਿਨਿਸ਼ਿੰਗ। ਆ ਲਓ ਭੈਣਾ, ਮੈਂ ਤੁਹਾਨੂੰ ਇੱਦਾਂ ਪੀਸ ਦਿਖਾ ਦਿੰਦਾ। ਆ ਲਓ ਭੈਣਾ, ਆਪੋ ਆਪਣੇ ਭੈਣਾ ਬੁਣਤੀਆਂ ਚੈੱਕ ਕਰੀ ਜਾਓ ਤੇ ਬੈਕ ਸਾਈਡ ਵੀ ਭੈਣਾ ਸੇਮ ਹੋਏਗੀ ਭੈਣਾ। ਆ ਲਓ ਭੈਣਾ, ਪੀਸ ਦੀ ਫਿਨਿਸ਼ਿੰਗ ਵੇਖੋ ਭੈਣਾ ਤੇ ਬੁਣਤੀ ਵੇਖੋ ਕਿੰਨੀ ਸੋਹਣੀ ਹੈ। ਇੱਕ ਭੈਣਾ ਸਾਰੀ ਵਰਧਮਾਨ ਪਸ਼ਮ ਲੱਗ ਰਹੀ ਹੈ ਗੋਲਿਆਂ ਦੇ ਵਿੱਚ ਜੀ। ਆ ਲਓ ਭੈਣਾ, ਕੋਈ ਸ਼ਿਕਾਇਤ ਨਹੀਂ ਹੋਣੀ ਭੈਣਾ, ਨਾ ਕੋਈ ਰੰਗ ਦੀ ਦਿੱਕਤ ਆਵੇ ਤੇ ਨਾ ਕੋਈ ਬੂਰ ਵਗੈਰਾ ਦੀ ਭੈਣਾ। ਬੁਣਤੀ ਤੇ ਫਿਨਿਸ਼ਿੰਗ ਭੈਣਾ ਤੁਸੀਂ ਆਪ ਚੈੱਕ ਕਰ ਸਕਦੇ ਹੋਗੇ। ਆ ਲਓ ਜੀ, ਆ ਲਓ ਭੈਣਾ, ਇੱਕ ਤੋਂ ਇੱਕ ਪੀਸ ਹੋਣਗੇ ਭੈਣਾ। ਬੁਣਤੀਆਂ ਵੇਖੋ ਭੈਣਾ ਕਿੰਨੀਆਂ ਕਿੰਨੀਆਂ ਪਿਆਰੀਆਂ ਪਵਾਈਆਂ ਨੇਗੀਆਂ ਤੇ ਬਾਹਾਂ ਦੀ ਲੈਂਥ ਤੁਸੀਂ ਚੈੱਕ ਕਰ ਸਕਦੇ ਆਪ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ ਭੈਣਾ ਪੀਸ ਨੂੰ। ਆ ਲਓ ਜੀ, ਬਾਕੀ ਭੈਣਾ ਆਪਾਂ ਡੰਮੀ ਦੇ ਪੀਸ ਲਾਉਂਦੇ ਆ, ਤੁਸੀਂ ਹਰ ਵਾਰੀ ਚੈੱਕ ਕਰਦੇ ਹੀ ਹੋਗੇ। ਆ ਲਓ ਭੈਣਾ ਵਾਈਟ ਪੀਸ। ਆ ਲਓ ਭੈਣਾ, ਸੇਮ ਬੁਣਤੀ ਭੈਣਾ ਬੈਕ ਸਾਈਡ ਹੋਣੀ ਹਰ ਇੱਕ ਪੀਸ ਦੀ ਭੈਣਾ, ਤੇ ਸਾਰੀ ਦੀ ਸਾਰੀ ਭੈਣਾ ਵਰਧਮਾਨ ਦੀ ਪਸ਼ਮ ਲੱਗਣੀ ਇਹਨਾਂ ਦੀ, ਗੋਲਿਆਂ ਵਾਲੀ ਗੋਲ ਪਸ਼ਮ ਹੈ ਜੀ। ਆ ਲਓ ਭੈਣਾ ਮੇਰੀਓ, ਤੇ ਸਾਈਜ਼ ਭੈਣਾ ਉਹੀ S M L ਤੱਕ। ਆ ਲਓ ਭੈਣਾ, ਆਹ ਵੀ ਬੁਣਤੀ ਬਹੁਤ ਸੋਹਣੀ ਨਵੀਂ ਪੈ ਕੇ ਆਈ ਹੈ ਬੁਣਤੀ ਇਸ ਵਾਰੀ। ਆ ਲਓ ਜੀ, ਆ ਲਓ ਭੈਣਾ, ਆਹ ਵੀ ਬੁਣਤੀ ਬਹੁਤ ਸੋਹਣੀ ਪਿਆਰੀ ਲੱਗਦੀ ਹੈਗੀ। ਬਾਹਾਂ ਵੇਖੋ ਭੈਣਾ ਕਿੰਨੀਆਂ ਸਾਫ਼ ਸੁਥਰੀਆਂ ਹੁੰਦੀਆਂ ਨੇਗੀਆਂ। ਆ ਲਓ ਜੀ, ਆ ਲਓ ਭੈਣਾ, ਇਹ ਸੇਮ ਬੁਣਤੀ ਆਪਾਂ ਡੰਮੀ ਤੋਂ ਹੀ ਪਾਈ ਹੋਈ ਹੈ ਭੈਣਾ, ਸੇਮ ਪੀਸ ਹੈਗਾ। ਇਹਦਾ ਦੂਜਾ ਕਲਰ ਹੈ ਭੈਣਾ।
ਇਹ ਬਿਲਕੁਲ ਆ ਗਈ ਭੈਣਾਂ ਗੋਲ ਗਲਾ, ਬਟਨ ਨਹੀਂ, ਕਈ ਮੇਰੀਆਂ ਭੈਣਾਂ ਪਸੰਦ ਨਹੀਂ ਕਰਦੀਆਂ ਬਟਨ ਵਾਲੀਆਂ, ਗੋਲ ਗਲੇ ਤੇ ਚੱਲਦਾ ਹੁੰਦਾ ਜੀ। ਇੱਕ ਇਹ ਨਵਾਂ ਕਲਰ ਆਉਣ ਲੱਗਾ ਭੈਣਾਂ ਹੁਣ ਵਰਧਮਾਨ ਦਾ, ਗੋਲਿਆਂ ਦੇ ਵਿੱਚ ਭੈਣਾਂ ਆਉਂਦੀ ਹੈ ਪਸ਼ਮੇ, ਨਵਾਂ ਰੰਗ ਤਿਆਰ ਹੋਇਆ ਹੋਇਆ ਹੈਗਾ। ਤੇ ਇਹ ਤੇ ਭੈਣਾਂ ਬਹੁਤ ਸੋਹਣੀ ਬੁਣਤੀ ਉੱਠੀ ਹੈ ਤੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ ਸਕੀਵੀ ਦੀ। ਇੱਕ ਭੈਣਾਂ ਕਈ ਵਾਰੀ ਨਾ ਪਾਰਸਲ ਖੁੱਲ੍ਹੇ ਤੋਂ ਬਾਅਦ ਭੈਣਾਂ ਕਹਿੰਦੇ ਨੇ ਵੀ ਸਾਡੇ ਪਾਰਸਲ ਡਿਫੈਕਟਡ ਨਿਕਲਿਆ, ਕੁਛ ਵੀ ਨਿਕਲਿਆ ਭੈਣਾਂ। ਉਹ ਜੇ ਤੁਹਾਨੂੰ ਕਿਸੇ ਮੇਰੀ ਭੈਣ ਨੂੰ ਡਾਊਟ ਹੁੰਦਾ ਨਾ, ਜਦੋਂ ਆਪਣਾ ਡਾਕੀਆ ਪਾਰਸਲ ਫੜਾਉਣ ਆਉਂਦਾ ਭੈਣਾਂ, ਉਹਦੇ ਸਾਹਮਣੇ ਭੈਣਾਂ ਪਾਰਸਲ ਖੋਲ੍ਹ ਲਿਆ ਕਰੋ, ਕਿਉਂਕਿ ਬਾਅਦ ਵਿੱਚ ਭੈਣਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਨਾ ਡਾਕੀਏ ਦੀ ਤੇ ਨਾ ਸਾਡੀ ਜੀ। ਕਿਉਂਕਿ ਇੱਥੋਂ ਭੈਣਾਂ ਅਸੀਂ ਬਿਲਕੁਲ ਪਾਰਸਲ ਪੈਕ ਕਰਨਾ ਹੁੰਦਾ ਜਦੋਂ, ਉਦੋਂ ਦੋ ਤਿੰਨ ਵਾਰੀ ਪੀਸ ਚੈੱਕ ਕਰਕੇ ਪਾਉਂਦੇ ਆਂਗੇ, ਤੇ ਉਸ ਤੋਂ ਬਾਅਦ ਭੈਣਾਂ ਕੁਝ ਵੀ ਹੋ ਸਕਦਾ ਰਸਤੇ ਵਿੱਚ, ਉਹ ਸਾਡੀ ਕੋਈ ਜ਼ਿੰਮੇਵਾਰੀ, ਡਾਕੀਏ ਦੇ ਸਾਹਮਣੇ ਖੋਲ੍ਹ ਲਿਆ ਕਰੋ ਭੈਣਾਂ, ਜੇ ਕਿਸੇ ਮੇਰੀ ਭੈਣ ਨੂੰ ਡਾਊਟ ਹੁੰਦਾ। ਵੈਸੇ ਹੁਣ ਤੱਕ ਭੈਣ ਮੇਰੀ ਹਜ਼ਾਰਾਂ ਦੇ ਹਿਸਾਬ ਪਾਰਸਲ ਤੁਰ ਗਏ ਨੇ, ਅਜੇ ਤੱਕ ਐਸੀ ਕੋਈ ਕੰਪਲੇਂਟ ਨਹੀਂ ਆਈ ਹੈਗੀ। ਹੁਣ ਭੈਣਾਂ ਇਦਾਂ ਹੀ ਪੀਸ ਵਿਖਾ ਰਹੇ ਆਂਗੇ ਸਾਫ ਸੁਥਰੇ, ਇਹੀ ਪਾਰਸਲ ਦੇ ਵਿੱਚ ਪੈਕ ਹੋਣੇ ਨੇ ਪੀਸ। ਤੇ ਉਸ ਤੋਂ ਬਾਅਦ ਜੇ ਕੋਈ ਵਿਖਾ ਆਂਦਾ ਵੀ ਇਹ ਸਾਡਾ ਪੀਸ ਟੁੱਕਿਆ ਨਿਕਲ ਗਿਆ ਭੈਣਾਂ, ਉਹ ਅਸੀਂ ਕੀ ਕਰੀਏ ਦੱਸੋ? ਆਹ ਲਓ ਭੈਣਾਂ, ਆਹ ਲਓ ਭੈਣਾਂ। ਹੁਣ ਅਸੀਂ ਭੈਣਾਂ ਇਹਦਾ ਸਾਫ ਸੁਥਰੇ ਪੀਸ ਵਿਖਾਉਂਦੇ ਆ, ਉਹੀ ਪੀਸ ਅਸੀਂ ਪੈਕ ਕਰਨੇ ਹੁੰਦੇ ਨੇ ਜੀ। ਆਹ ਲਓ ਜੀ, ਇੱਕ ਇਹ ਬੁਣਤੀ ਨਵੀਂ ਆਉਣ ਲੱਗੀ ਹੈ ਜੀ। ਇਹ ਵੀ ਬੁਣਤੀ ਨਵੀਂ ਤੇ ਬਹੁਤ ਹੀ ਸੋਹਣੀ ਲੱਗਦੀ ਹੈ ਭੈਣਾਂ ਪਾਈ ਹੋਈ ਵੀ। ਬੈਕ ਸਾਈਡ ਵੇਖੋ ਇਹਦੀ ਕਿੰਨੀ ਫਿਨਿਸ਼ਿੰਗ ਆਣੀ ਹੈਗੀ ਉਸੇ ਤਰ੍ਹਾਂ ਹੀ, ਤੇ ਬਾਹਾਂ ਤੇ ਵੀ ਸੇਮ। ਹੁਣ ਭੈਣਾਂ ਏਡੇ ਏਡੇ ਸੋਹਣੇ ਪੀਸ ਤਿਆਰ ਕਰਾਉਂਦੇ ਹਾਂ ਅਸੀਂ ਇਸ ਚੀਜ਼ ਤੋਂ। ਆਹ ਲਓ ਜੀ ਭੈਣਾਂ, ਆਪੋ ਆਪਣਾ ਪੀਸ ਪਸੰਦ ਕਰੋ, ਸਕਰੀਨਸ਼ਾਟ ਲਓ, ਦਿੱਤੇ ਹੋਏ ਨੰਬਰ ਤੇ ਸੈਂਡ ਕਰੋ। ਇੱਕ ਸਿਰਫ ਭੈਣਾਂ WhatsApp ਤੇ ਹੀ ਮੈਸੇਜ ਕਰਿਆ ਕਰੋ। ਸਤਿ ਸ਼੍ਰੀ ਅਕਾਲ ਭੈਣਾਂ।